ਸਤਿਗੁਰੂ ਪਾਤਸ਼ਾਹ ਜੀ ਇਹਨਾਂ ਪਾਵਨ ਪੌੜੀਆਂ ਦੇ ਵਿੱਚ ਆਤਮਿਕ ਤਰੱਕੀ ਦੇ ਕੁੱਲ 5 ਖੰਡਾਂ ਦਾ ਜ਼ਿਕਰ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਹੈ ਧਰਮ ਖੰਡ। ਸਾਧ ਸੰਗਤ, ਉਹਦੇ ਤੋਂ ਬਾਅਦ ਵਿੱਚ ਆਉਂਦਾ ਹੈ ਗਿਆਨ ਖੰਡ, ਉਹਦੇ ਤੋਂ ਬਾਅਦ ਤੀਸਰੇ ਨੰਬਰ ਤੇ ਹੈ ਸ਼ਰਮ ਖੰਡ, ਚੌਥੇ ਨੰਬਰ ਤੇ ਹੈ ਕਰਮ ਖੰਡ ਅਤੇ ਸਾਧ ਸੰਗਤ ਪੰਜਵੇਂ ਨੰਬਰ ਤੇ ਆਉਂਦਾ ਹੈ ਸੱਚਖੰਡ। ਤੇ ਮਹਾਰਾਜ ਜੀ ਇਹਨਾਂ ਦੀ ਨਾਲ ਨਾਲ ਵਿਆਖਿਆ ਸਮਝਾ ਰਹੇ ਨੇ ਕਿ ਧਰਮ ਖੰਡ ਕੀ ਹੈ, ਗਿਆਨ ਖੰਡ ਵਿੱਚ ਪਹੁੰਚ ਕਰਕੇ ਮਨੁੱਖ ਦਾ ਜੀਵਨ ਕੈਸਾ ਹੁੰਦਾ ਹੈ, ਜਦੋਂ ਉਹ ਸ਼ਰਮ ਖੰਡ ਵਿੱਚ ਪਹੁੰਚ ਜਾਂਦਾ ਹੈ ਤੇ ਉੱਥੇ ਉਹਦਾ ਜੀਵਨ ਕੈਸਾ ਹੈ, ਜਦੋਂ ਉਹਦੇ ਤੇ ਕਰਮ ਹੁੰਦਾ ਹੈ ਕਰਮ ਖੰਡ, ਉੱਥੇ ਉਹਦਾ ਜੀਵਨ ਕੈਸਾ ਹੈ ਤੇ ਸੱਚਖੰਡ ਵਿੱਚ ਪਹੁੰਚੇ ਹੋਏ ਦਾ ਜੀਵਨ ਕੈਸਾ ਹੈ। ਹੁਣ ਇੱਕ ਮਨੌਤ ਪ੍ਰਚਲਿਤ ਹੈ ਕਿ ਜੀਵ ਜਿਹੜੇ ਨੇ ਚਾਰ ਤਰੀਕਿਆਂ ਦੇ ਨਾਲ ਪੈਦਾ ਹੁੰਦੇ ਨੇ। ਸਮਾਜ ਵਿੱਚ ਇੱਕ ਮਨੌਤ ਪ੍ਰਚਲਿਤ ਰਹੀ ਹੈ, ਚਾਰ ਤਰੀਕਿਆਂ ਦੇ ਨਾਲ ਜੀਵ ਪੈਦਾ ਹੁੰਦੇ ਨੇ। ਚਾਰ ਤਰੀਕੇ ਕਿਹੜੇ ਨੇ? ਅੰਡਜ, ਜੇਰਜ, ਸੇਤਜ ਤੇ ਉਤਭੁਜ। ਅੰਡਜ ਦਾ ਅਰਥ ਹੈ ਸਾਧ ਸੰਗਤ ਆਂਡੇ ਤੋਂ ਪੈਦਾ ਹੋਣ ਵਾਲੀ। ਜਿਵੇਂ ਆਪਾਂ ਵੇਖਦੇ ਕਿੰਨੇ ਪੰਛੀ ਨੇ, ਚਿੜੀਆਂ ਹੋ ਗਈਆਂ, ਕਬੂਤਰ ਹੋ ਗਏ, ਉਹਨਾਂ ਦੇ ਬੱਚੇ ਆਂਡੇ ਵਿੱਚੋਂ ਨਿਕਲਦੇ ਨੇ, ਇਹਨਾਂ ਨੂੰ ਕਹਿੰਦੇ ਅੰਡਜ। ਜੇਰਜ ਦਾ ਅਰਥ ਹੈ ਜਿਉਰ ਤੋਂ ਪੈਦਾ ਹੋਣ ਵਾਲੇ, ਜਿਵੇਂ ਮੱਝਾਂ, ਗਾਵਾਂ ਤੇ ਇਨਸਾਨੀ ਬੱਚੇ, ਇਹ ਸਾਰੇ ਜੇਰਜ ਵਿੱਚ ਆ ਗਏ। ਉਤਭੁਜ ਦਾ ਅਰਥ ਹੈ ਧਰਤੀ ਤੋਂ ਪੈਦਾ ਹੋਣ ਵਾਲੇ, ਸਾਰੇ ਦੇ ਸਾਰੇ ਦਰਖਤ, ਵੇਲ, ਬੂਟੇ, ਘਾਹ, ਇਹ ਸਭ ਕੁਝ ਉਤਭੁਜ ਵਿੱਚ ਆ ਗਿਆ। ਸੇਤਜ ਦਾ ਅਰਥ ਹੈ ਸਵੇਤ, ਭਾਵ ਕਿ ਪਸੀਨੇ ਤੋਂ ਪੈਦਾ ਹੋਣ ਵਾਲੇ। ਸਾਨੂੰ ਪਸੀਨਾ ਆਉਂਦਾ ਹੈ, ਉਸ ਪਸੀਨੇ ਵਿੱਚ ਹੀ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੀਟਾਣੂ ਪੈਦਾ ਹੋ ਜਾਂਦੇ। ਸੋ ਅੰਡਜ, ਜੇਰਜ, ਸੇਤਜ, ਉਤਭੁਜ, ਇਹਨੂੰ ਮੰਨਿਆ ਜਾਂਦਾ ਹੈ ਚਾਰ ਖਾਣੀਆਂ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਤਾਂ ਭਾਈ ਆਪਾਂ ਇਸ ਗੱਲ ਤੇ ਪਾਬੰਦੀ ਲਾਤੀ, ਮਿੱਥ ਲਿਆ ਵੀ ਸਿਰਫ ਚਾਰ ਤਰੀਕਿਆਂ ਦੇ ਨਾਲ ਹੀ ਜੀਅ ਪੈਦਾ ਹੁੰਦੇ ਨੇ, ਕੋਈ ਹੋਰ ਤਰੀਕਾ ਹੋ ਹੀ ਨਹੀਂ ਸਕਦਾ, ਇਹਦਾ ਮਤਲਬ ਫਿਰ ਅਸੀਂ ਵਾਹਿਗੁਰੂ ਦੀ ਕਾਇਨਾਤ ਦਾ ਅੰਤ ਤੇ ਪਾ ਲਿਆ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼। ਗਿਆਨ ਖੰਡ ਵਿੱਚ ਪਹੁੰਚੇ ਹੋਏ ਨੂੰ ਸਮਝ ਪੈ ਜਾਂਦੀ ਹੈ, ਇੱਥੇ ਇੱਕ ਇੰਦਰ ਨਹੀਂ, ਲੋਕਾਂ ਨੇ ਤੇ ਇੱਕ ਇੰਦਰ ਦੀ ਕਲਪਨਾ ਕੀਤੀ ਵੀ ਉੱਪਰ ਸਵਰਗ ਦੇ ਵਿੱਚ ਇੱਕ ਇੰਦਰ ਹੈ ਜਿਹਦੇ ਅਧੀਨ ਬਾਕੀ ਹਵਾ, ਪਾਣੀ, ਅਗਨੀ ਇਹ ਦੇਵਤੇ ਕੰਮ ਕਰ ਰਹੇ ਨੇ। ਇੰਦਰ ਦੇ ਦਰਬਾਰ ਵਿੱਚ ਅਪਸਰਾਵਾਂ ਦਾ ਨਾਚ ਹੁੰਦਾ ਹੈ। ਇੰਦਰ ਦੇ ਬਾਰੇ ਹੋਰ ਵੀ ਬਹੁਤ ਸਾਰੀਆਂ ਕਾਲਪਨਿਕ ਜਿਹੜੀਆਂ ਘਟਨਾਵਾਂ ਨੇ ਉਹ ਵੀ ਜੁੜੀਆਂ ਹੋਈਆਂ। ਮਹਾਰਾਜ ਜੀ ਸਾਡੇ ਭਰਮਾਂ ਦਾ ਖੰਡਨ ਕਰਦਿਆਂ ਹੋਇਆਂ ਸਮਝਾਉਂਦੇ ਨੇ, ਭਾਈ ਕੇਤੇ ਇੰਦ, ਪਤਾ ਨਹੀਂ ਕਿੰਨੇ ਇੰਦਰ ਇੱਥੇ ਮੌਜੂਦ ਨੇ। ਚੰਦ ਸੂਰ ਕੇਤੇ, ਇੰਦ ਸ਼ਬਦ ਤੇ ਵਿਸ਼ਰਾਮ ਦੇਣਾ, ਚੰਦ ਸੂਰ ਇਕੱਠਾ ਪੜ੍ਹਨਾ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਕਿੰਨੇ ਹੀ ਇੰਦਰ ਵਰਗੇ ਮੌਜੂਦ ਨੇ, ਕਿੰਨੇ ਹੀ ਚੰਦਰਮਾ ਨੇ, ਕਿੰਨੇ ਹੀ ਸੂਰਜ ਨੇ, ਕੋਈ ਅੰਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਦਾ ਇੱਕ ਵਾਰ ਫਿਰ ਤੋਂ ਦਾਸ ਦੇ ਚੈਨਲ ਦੇ ਵਿੱਚ ਸਵਾਗਤ ਹੈ। ਸਾਧ ਸੰਗਤ ਜੀ, ਆਪ ਸਰਬੱਤ ਸੰਗਤ ਜਾਣੂ ਹੀ ਹੋ ਕਿ ਆਪਾਂ ਇਸ ਚੈਨਲ ਦੇ ਉੱਪਰ ਸਤਿਗੁਰੂ ਧੰਨ guru granth sahib ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ ਅਤੇ ਸੰਖੇਪ ਵਿਚਾਰ ਆਰੰਭ ਕੀਤੀ ਹੋਈ ਹੈ, ਜਿਸ ਦੇ ਤਹਿਤ ਪਹਿਲੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਹਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਪਜੀ ਸਾਹਿਬ ਜੀ ਦੀ ਵਿਚਾਰ ਚੱਲ ਰਹੀ ਹੈ ਔਰ ਇਸ ਬਾਣੀ ਦੀਆਂ ਹੁਣ ਤੱਕ 34 ਪੌੜੀਆਂ ਦੀ ਵਿਚਾਰ ਮੁਕੰਮਲ ਹੋ ਚੁੱਕੀ ਹੈ। ਆਓ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਜੋ 35 ਨੰਬਰ ਪੌੜੀ ਹੈ, ਇਸ ਪੌੜੀ ਦੀ ਸੰਥਿਆ, ਸ਼ੁੱਧ ਉਚਾਰਨ ਅਤੇ ਨਾਲ ਹੀ ਸੰਖੇਪ ਵਿਚਾਰ ਆਪਾਂ ਸਾਂਝੀ ਕਰਨ ਦਾ ਯਤਨ ਕਰੀਏ। ਜਿਹੜੀਆਂ ਨਵੀਆਂ ਜੁੜੀਆਂ ਸੰਗਤਾਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਕਿਰਪਾਲਤਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਆਪ ਜੀ ਨੇ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜੋ ਸੰਗਤਾਂ ਨੇ ਇਸ ਕਾਰਜ ਤੋਂ ਲਾਹਾ ਪ੍ਰਾਪਤ ਕਰ ਸਕਣ। ਸਤਿਗੁਰੂ ਪਾਤਸ਼ਾਹ ਜੀ ਇਹਨਾਂ ਪਾਵਨ ਪੌੜੀਆਂ ਦੇ ਵਿੱਚ ਆਤਮਿਕ ਤਰੱਕੀ ਦੇ ਕੁੱਲ 5 ਖੰਡਾਂ ਦਾ ਜ਼ਿਕਰ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਹੈ ਧਰਮ ਖੰਡ। ਸਾਧ ਸੰਗਤ, ਉਹਦੇ ਤੋਂ ਬਾਅਦ ਵਿੱਚ ਆਉਂਦਾ ਹੈ ਗਿਆਨ ਖੰਡ, ਉਹਦੇ ਤੋਂ ਬਾਅਦ ਤੀਸਰੇ ਨੰਬਰ ਤੇ ਹੈ ਸ਼ਰਮ ਖੰਡ, ਚੌਥੇ ਨੰਬਰ ਤੇ ਹੈ ਕਰਮ ਖੰਡ ਅਤੇ ਸਾਧ ਸੰਗਤ ਪੰਜਵੇਂ ਨੰਬਰ ਤੇ ਆਉਂਦਾ ਹੈ ਸੱਚਖੰਡ। ਤੇ ਮਹਾਰਾਜ ਜੀ ਇਹਨਾਂ ਦੀ ਨਾਲ ਨਾਲ ਵਿਆਖਿਆ ਸਮਝਾ ਰਹੇ ਨੇ ਕਿ ਧਰਮ ਖੰਡ ਕੀ ਹੈ, ਗਿਆਨ ਖੰਡ ਵਿੱਚ ਪਹੁੰਚ ਕਰਕੇ ਮਨੁੱਖ ਦਾ ਜੀਵਨ ਕੈਸਾ ਹੁੰਦਾ ਹੈ, ਜਦੋਂ ਉਹ ਸ਼ਰਮ ਖੰਡ ਵਿੱਚ ਪਹੁੰਚ ਜਾਂਦਾ ਹੈ ਤੇ ਉੱਥੇ ਉਹਦਾ ਜੀਵਨ ਕੈਸਾ ਹੈ, ਜਦੋਂ ਉਹਦੇ ਤੇ ਕਰਮ ਹੁੰਦਾ ਹੈ ਕਰਮ ਖੰਡ, ਉੱਥੇ ਉਹਦਾ ਜੀਵਨ ਕੈਸਾ ਹੈ ਤੇ ਸੱਚਖੰਡ ਵਿੱਚ ਪਹੁੰਚੇ ਹੋਏ ਦਾ ਜੀਵਨ ਕੈਸਾ ਹੈ। ਸੋ 34 ਨੰਬਰ ਪੌੜੀ ਦੀ ਵਿਚਾਰ ਕਰਦਿਆਂ ਆਪਾਂ ਜਾਣਿਆ ਸੀ ਕਿ ਧਰਮ ਖੰਡ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਕਿ ਜਿਸ ਇਨਸਾਨ ਨੂੰ ਇਹ ਗੱਲ ਸਮਝ ਆ ਜਾਏ ਕਿ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਜਿਹਨੂੰ ਇਸ ਗੱਲ ਦੀ ਸਮਝ ਆ ਗਈ ਕਿ ਵਾਹਿਗੁਰੂ ਪਰਮਾਤਮਾ ਜੀ ਨੇ ਰਾਤਾਂ ਰੁੱਤਾਂ ਥਿੱਤਾਂ ਵਾਰ ਇਹ ਸਾਰਾ ਕੁਝ ਪੈਦਾ ਕੀਤਾ ਤੇ ਇਹ ਸਭ ਕੁਝ ਪੈਦਾ ਕਰਕੇ ਪਰਮੇਸ਼ਰ ਜੀ ਨੇ ਆ ਜੋ ਧਰਤੀ ਸਾਨੂੰ ਪੈਦਾ ਕਰਕੇ ਦਿੱਤੀ ਹੈ, ਇੱਥੇ ਆ ਕੇ ਅਸੀਂ ਧਰਮ ਕਮਾਉਣਾ ਹੈ। ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ, ਕੱਚ ਪਕਾਈ ਉਥੈ ਪਾਏ, ਨਾਨਕ ਗਿਆਂ ਜਾਪੈ ਜਾਏ। ਇਹ ਮਹਾਰਾਜ ਜੀ ਨੇ ਧਰਮ ਖੰਡ ਦਾ ਜ਼ਿਕਰ ਕੀਤਾ।
ਕਿ ਜਦੋਂ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਮਕਸਦ ਦਾ ਪਤਾ ਲੱਗ ਗਿਆ, ਮੈਂ ਸਚਿਆਰ ਹੋਣ ਵਾਸਤੇ ਆਇਆ ਹਾਂ, ਮੇਰਾ ਇਸ ਸੰਸਾਰ ਦੇ ਵਿੱਚ ਆਉਣਾ ਇਸੇ ਕਰਕੇ ਹੋਇਆ ਹੈ ਕਿ ਮੈਂ ਇੱਥੇ ਆ ਕੇ ਧਰਮ ਦੇ ਗੁਣਾਂ ਦੀ ਕਮਾਈ ਕਰ ਸਕਾਂ। ਮੈਂ ਇੱਥੇ ਵਿਸ਼ੇ ਭੋਗਣ ਵਾਸਤੇ ਨਹੀਂ ਆਇਆ ਹਾਂ। ਮੈਂ ਇੱਥੇ ਈਰਖਾਲੂ ਬਿਰਤੀ ਰੱਖ ਕੇ ਤੇ ਦੂਸਰਿਆਂ ਦੇ ਨਾਲ ਈਰਖਾ ਕਰਨ ਵਾਸਤੇ ਨਹੀਂ ਆਇਆ ਹਾਂ। ਮੈਂ ਇੱਥੇ ਵਾਸ਼ਨਾਵਾਂ ਭੋਗਣ ਵਾਸਤੇ ਨਹੀਂ ਆਇਆ ਹਾਂ, ਬਲਕਿ ਮੇਰਾ ਇਸ ਸੰਸਾਰ ਦੇ ਵਿੱਚ ਆਉਣ ਦਾ ਮਕਸਦ ਹੈ ਸਚਿਆਰ ਹੋਣਾ ਤੇ ਸੱਚੇ ਵਾਹਿਗੁਰੂ ਜੀ ਦੇ ਨਾਲ ਜੁੜਨਾ। ਜਿਸ ਨੂੰ ਆਪਣੇ ਜੀਵਨ ਦੇ ਮਕਸਦ ਦਾ ਪਤਾ ਲੱਗ ਗਿਆ, ਜਾਣੋ ਉਹ ਆਤਮਿਕ ਤਰੱਕੀ ਦੇ ਪਹਿਲੇ ਖੰਡ ਵਿੱਚ ਪਹੁੰਚ ਗਿਆ, ਭਾਵ ਕਿ ਉਹ ਧਰਮ ਖੰਡ ਵਿੱਚ ਆ ਚੁੱਕਾ ਹੈ। ਇਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਹੁਣ ਜ਼ਿਕਰ ਕਰ ਰਹੇ ਨੇ ਗਿਆਨ ਖੰਡ ਦਾ। ਜਿਸ ਨੂੰ ਆਪਣੇ ਜੀਵਨ ਮਕਸਦ ਦਾ ਤੇ ਪਤਾ ਲੱਗ ਗਿਆ, ਪਰ ਹੌਲੀ-ਹੌਲੀ ਹੁਣ ਉਹਦੀ ਜ਼ਿੰਦਗੀ ਵਿੱਚ ਗਿਆਨ ਦਾ ਪ੍ਰਵੇਸ਼ ਹੋਣ ਲੱਗ ਪਿਆ। ਆਤਮਿਕ ਗਿਆਨ ਜਿਹੜਾ ਸੱਚੇ ਸਤਿਗੁਰੂ ਜੀ ਦੇ ਦਰ ਤੋਂ ਹਾਸਲ ਹੁੰਦਾ ਹੈ, ਤੇ ਉਸ ਗਿਆਨ ਦਾ ਜ਼ਿਕਰ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਇਸ 35 ਨੰਬਰ ਪੌੜੀ ਦੇ ਵਿੱਚ ਕਰ ਰਹੇ ਨੇ। ਤੇ ਸੱਚੇ ਪਾਤਸ਼ਾਹ ਜੀ ਦੇ ਇੱਥੇ ਬਚਨ ਨੇ, ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਸਾਧ ਸੰਗਤ ਜੀ, ਇੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ 35 ਨੰਬਰ ਪੌੜੀ ਦੀ ਆਰੰਭਤਾ ਕਰ ਰਹੇ ਨੇ। ਹਜ਼ੂਰ ਸਤਿਗੁਰੂ ਜੀ ਦੇ ਵਾਕ ਨੇ ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਜਿਹਦਾ ਕਿ ਪਿੱਛੇ ਜ਼ਿਕਰ ਕੀਤਾ ਜਾ ਚੁੱਕਾ ਹੈ। ਮਹਾਰਾਜ ਜੀ ਕਹਿੰਦੇ ਧਰਮ ਖੰਡ ਵਿੱਚ ਪਹੁੰਚਿਆ ਹੋਇਆ ਜਿਹੜਾ ਗੁਰਮੁਖ ਇਨਸਾਨ ਹੈ, ਉਹਦੀ ਜ਼ਿੰਦਗੀ ਦਾ ਆਹੀ ਕਰਤੱਵ ਹੈ, ਭਾਵ ਉਹਦਾ ਜੀਵਨ ਐਸਾ ਹੋ ਜਾਂਦਾ ਹੈ। ਕਿਸ ਪ੍ਰਕਾਰ ਦਾ, ਜਿਹਦਾ ਜ਼ਿਕਰ ਪਿਛਲੀ ਪੌੜੀ ਵਿੱਚ ਕੀਤਾ ਜਾ ਚੁੱਕਾ ਹੈ ਕਿ ਉਹਨੂੰ ਆਪਣੇ ਜੀਵਨ ਦੇ ਮਕਸਦ ਦਾ ਪਤਾ ਲੱਗ ਜਾਂਦਾ ਹੈ, ਉਹਨੂੰ ਸਮਝ ਪੈ ਜਾਂਦੀ ਹੈ ਕਿ ਵਾਹਿਗੁਰੂ ਜੀ ਦੇ ਘਰ ਵਿੱਚ ਸਚਿਆਰ ਹੀ ਪ੍ਰਵਾਨ ਨੇ, ਉਹਦੇ ਘਰ ਦੇ ਵਿੱਚ ਝੂਠੇ ਤੇ ਕੱਚੇ ਲੋਕ ਪ੍ਰਵਾਨ ਨਹੀਂ। ਧਰਮ ਖੰਡ ਕਾ ਇਹੋ ਧਰਮ, ਧਰਮ ਖੰਡ ਜੋ ਅਵਸਥਾ ਹੈ, ਮਹਾਰਾਜ ਜੀ ਕਹਿੰਦੇ ਉੱਥੇ ਪਹੁੰਚੇ ਹੋਏ ਇਨਸਾਨ ਦਾ ਆਹੀ ਕਰਤੱਵ ਹੈ, ਭਾਵ ਉਹਨੂੰ ਆਹ ਗੱਲਾਂ ਸਮਝ ਪੈ ਜਾਂਦੀਆਂ ਨੇ। ਗਿਆਨ ਖੰਡ ਕਾ ਆਖੋ ਕਰਮ, ਹਜ਼ੂਰ ਕਹਿੰਦੇ ਹੁਣ ਅਸੀਂ ਉਹਦੇ ਤੋਂ ਬਾਅਦ ਗਿਆਨ ਖੰਡ ਦਾ ਜ਼ਿਕਰ ਕਰ ਰਹੇ ਹਾਂ। ਗਿਆਨ ਖੰਡ ਕਾ ਆਖੋ ਕਰਮ, ਕਰਮ ਦਾ ਅਰਥ ਫਿਰ ਕੰਮ, ਕਰਤੱਵ, ਭਾਵ ਕਿ ਜੋ ਇਨਸਾਨ ਇੱਥੇ ਕਰ ਰਿਹਾ ਹੈ ਗਿਆਨ ਖੰਡ ਵਿੱਚ ਪਹੁੰਚ ਕਰਕੇ। ਧਰਮ ਖੰਡ ਕਾ ਇਹੋ ਧਰਮ, ਧਰਮ ਖੰਡ ਵਿੱਚ ਆ ਇਨਸਾਨ ਦਾ ਜੀਵਨ ਹੈ ਜੋ ਪਿਛਲੀ ਪੌੜੀ ਵਿੱਚ ਦੱਸਿਆ ਜਾ ਚੁੱਕਾ ਹੈ। ਤੇ ਹਜ਼ੂਰ ਕਹਿੰਦੇ ਗਿਆਨ ਖੰਡ ਕਾ ਆਖੋ ਕਰਮ, ਹੁਣ ਅਸੀਂ ਜ਼ਿਕਰ ਕਰ ਰਹੇ ਹਾਂ ਗਿਆਨ ਖੰਡ ਵਿੱਚ ਪਹੁੰਚੇ ਹੋਏ ਇਨਸਾਨ ਦਾ, ਜੋ ਧਰਮ ਖੰਡ ਤੋਂ ਅੱਗੇ ਗਿਆਨ ਖੰਡ ਵਿੱਚ ਪਹੁੰਚ ਚੁੱਕਾ ਹੈ। ਉੱਥੇ ਪਹੁੰਚਣ ਤੋਂ ਬਾਅਦ ਕਿਸ ਚੀਜ਼ ਦਾ ਗਿਆਨ ਹੁੰਦਾ ਹੈ? ਹਜ਼ੂਰ ਕਹਿੰਦੇ ਉਹਨੂੰ ਇਸ ਗੱਲ ਦੀ ਸਮਝ ਪੈ ਜਾਂਦੀ ਹੈ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਇੱਥੇ ਵਿਸ਼ਰਾਮ ਦਾ ਵੀ ਆਪਾਂ ਧਿਆਨ ਦੇਣਾ ਹੈ ਸਾਧ ਸੰਗਤ, ਅਤੇ ਨਾਲ ਹੀ ਸ਼ਬਦਾਂ ਦੇ ਉਚਾਰਨ ਵੱਲ ਵੀ ਆਪਾਂ ਧਿਆਨ ਦੇਣਾ ਹੈ।
ਕੇਤੇ ਪਵਨ ਪਾਣੀ ਵੈਸੰਤਰ, ਇੱਥੇ ਆਪਾਂ ਪੂਰਾ ਵਿਸ਼ਰਾਮ ਦੇਣਾ ਹੈ ਤੇ ਉਚਾਰਨ ਕਰਨਾ ਹੈ ਵੈਸੰਤਰ। ਵਵੇ ਸ਼ਬਦ ਦੇ ਉੱਪਰ ਦੋ ਲਾਵਾਂ ਲਾ ਕੇ ਮਹਾਰਾਜ ਜੀ ਨੇ ਇਹ ਸ਼ਬਦ ਲਿਖਿਆ ਹੈ। ਗੁਰਬਾਣੀ ਵਿੱਚ ਇਹ ਸ਼ਬਦ ਕਈ ਥਾਵਾਂ ਤੇ ਬੱਬੇ ਦੇ ਉੱਪਰ ਦੋ ਲਾਵਾਂ ਲਾ ਕੇ ਵੀ ਲਿਖਿਆ ਮਿਲਦਾ ਹੈ, ਬੈਸੰਤਰ। ਅਰਥਾਂ ਵਿੱਚ ਕੋਈ ਫਰਕ ਨਹੀਂ ਪੈਂਦਾ, ਬੈਸੰਤਰ ਅਤੇ ਵੈਸੰਤਰ ਦੋਨਾਂ ਦਾ ਅਰਥ ਅੱਗ ਹੀ ਬਣਦਾ ਹੈ। ਸੋ ਮਹਾਰਾਜ ਜੀ ਦਾ ਬਚਨ ਹੈ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਕੱਕੇ ਨੂੰ ਕੰਨਾ ਤੇ ਨੰਨਾ ਲਾ ਕੇ ਮਹਾਰਾਜ ਜੀ ਨੇ ਲਿਖਿਆ ਹੈ। ਉਚਾਰਨ ਆਪਾਂ ਕਰਾਂਗੇ ਕਾਨ। ਕਾਨ ਦਾ ਅਰਥ ਬਣਦਾ ਕਾਨਾ, ਭਾਵ ਕਿ ਸ਼੍ਰੀ ਕ੍ਰਿਸ਼ਨ ਜੀ। ਮਹੇਸ਼, ਮਹੇਸ਼ ਦਾ ਅਰਥ ਬਣਦਾ ਹੈ ਸ਼ਿਵ ਜੀ। ਮਹੇਸ਼ ਦੇ ਸੱਸੇ ਪੈਰ ਬਿੰਦੀ ਸਹਿਤ ਇਹਦਾ ਉਚਾਰਨ ਹੋਏਗਾ। ਸੋ ਅਰਥ ਬਣਦੇ ਨੇ ਕੇਤੇ ਪਵਨ ਪਾਣੀ ਵੈਸੰਤਰ। ਗਿਆਨ ਖੰਡ ਵਿੱਚ ਪਹੁੰਚਣ ਤੋਂ ਬਾਅਦ ਗੁਰਮੁਖ ਨੂੰ ਇਸ ਗੱਲ ਦੀ ਸਮਝ ਪੈਂਦੀ ਹੈ ਕਿ ਵਾਹਿਗੁਰੂ ਜੀ ਦੀ ਇਸ ਕਾਇਨਾਤ ਵਿੱਚ ਪਤਾ ਨਹੀਂ ਕਿੰਨੇ ਤਰ੍ਹਾਂ ਦੀ ਹਵਾ ਹੈ, ਕਿੰਨੇ ਤਰ੍ਹਾਂ ਦਾ ਪਾਣੀ ਹੈ ਤੇ ਕਿੰਨੇ ਪ੍ਰਕਾਰ ਦੀ ਅੱਗ ਮੌਜੂਦ ਹੈ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਉਹਨੂੰ ਪਤਾ ਲੱਗ ਜਾਂਦਾ ਹੈ ਇੱਥੇ ਪਤਾ ਨਹੀਂ ਸ਼੍ਰੀ ਕ੍ਰਿਸ਼ਨ ਜੀ ਜੈਸੇ ਕਿੰਨੇ ਲੋਕ ਨੇ, ਕਿੰਨੇ ਅਵਤਾਰੀ ਪੁਰਸ਼ ਨੇ, ਸ਼ਿਵ ਜੀ ਵਰਗੇ ਕਿੰਨੇ ਲੋਕ ਨੇ। ਭਾਵ ਉਹਨੂੰ ਇਸ ਗੱਲ ਦੀ ਸਮਝ ਪੈ ਜਾਂਦੀ, ਇਸ ਗੱਲ ਦਾ ਗਿਆਨ ਹੋ ਜਾਂਦਾ ਹੈ ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਇੱਕ ਸ਼ਿਵ ਨਹੀਂ, ਬੇਅੰਤ ਸ਼ਿਵ ਨੇ। ਪਰਮੇਸ਼ਰ ਦੀ ਕਾਇਨਾਤ ਵਿੱਚ ਇੱਕ ਕ੍ਰਿਸ਼ਨ ਜੀ ਨਹੀਂ, ਬਲਕਿ ਬੇਅੰਤ ਸ਼੍ਰੀ ਕ੍ਰਿਸ਼ਨ ਜੀ ਮੌਜੂਦ ਨੇ। ਵਾਹਿਗੁਰੂ ਜੀ ਦੀ ਕਾਇਨਾਤ ਇੰਨੀ ਵਿਸ਼ਾਲ ਹੈ, ਇੱਥੇ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਹਵਾ, ਪਾਣੀ ਤੇ ਅੱਗ ਮੌਜੂਦ ਨੇ। ਸੋ ਬਚਨ ਨੇ ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬ੍ਰਹਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਦੁਬਾਰਾ ਫਿਰ ਇਸ ਤੁਕ ਨੂੰ ਪੜ੍ਹੀਏ, ਵਿਸ਼ਰਾਮ ਤੇ ਉਚਾਰਨ ਵਾਲੇ ਪਾਸੇ ਧਿਆਨ ਦੇਣਾ ਹੈ। ਕੇਤੇ ਬ੍ਰਹਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਉਚਾਰਨ ਕਰਾਂਗੇ ਜੀ ਬ੍ਰਹਮੇ, ਬੱਬਾ ਰਾਰਾ ਤੇ ਮੰਮੇ ਸ਼ਬਦ ਨੂੰ ਲਾਉਣ ਲੱਗੇ, ਇਹਨੂੰ ਆਪਾਂ ਬ੍ਰਹਮੇ ਨਹੀਂ ਪੜ੍ਹਨਾ, ਬ੍ਰਹਮੇ, ਕਿਉਂਕਿ ਬ੍ਰਹਮਾ ਜੀ ਦਾ ਜ਼ਿਕਰ ਹੋ ਰਿਹਾ ਹੈ, ਜਿਨ੍ਹਾਂ ਨੂੰ ਉਤਪੱਤੀ ਦਾ ਦੇਵਤਾ ਲੋਕ ਮੰਨਦੇ ਨੇ, ਸ਼੍ਰੀ ਬ੍ਰਹਮਾ ਜੀ। ਤੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਫਰਮਾ ਰਹੇ ਨੇ ਵਾਹਿਗੁਰੂ ਦੀ ਕਾਇਨਾਤ ਇੰਨੀ ਵੱਡੀ, ਇੰਨੀ ਵਿਸ਼ਾਲ, ਇੰਨੀ ਬੇਅੰਤ ਹੈ ਕਿ ਇੱਥੇ ਪਤਾ ਹੀ ਨਹੀਂ ਕਿੰਨੇ ਬ੍ਰਹਮੇ ਮੌਜੂਦ ਨੇ। ਤੁਸੀਂ ਇੱਕ ਬ੍ਰਹਮਾ ਜੀ ਦੀ ਗੱਲ ਕਰਦੇ ਹੋ, ਇੱਥੇ ਅੰਤ ਹੀ ਕੋਈ ਨਹੀਂ। ਕੇਤੇ ਬ੍ਰਹਮੇ ਘਾੜਤ ਘੜੀਐ, ਪਤਾ ਨਹੀਂ ਕਿੰਨੇ ਬ੍ਰਹਮੇ ਨੇ ਜਿਹੜੇ ਘਾੜਤ ਘੜ ਰਹੇ ਨੇ, ਬਣਾ ਰਹੇ ਨੇ, ਪੈਦਾਇਸ਼ ਕਰ ਰਹੇ ਨੇ। ਤੁਸੀਂ ਇੱਕ ਦੀ ਗੱਲ ਕਰਦੇ ਹੋ। ਰੂਪ ਰੰਗ ਕੇ ਵੇਸ, ਪਤਾ ਨਹੀਂ ਕਿੰਨੇ ਪ੍ਰਕਾਰ ਦੇ ਰੂਪ, ਰੰਗ ਅਤੇ ਲਿਬਾਸ ਇੱਥੇ ਮੌਜੂਦ ਨੇ।
ਕਿੰਨੇ ਰੂਪਾਂ ਦੇ ਜੀਵ ਨੇ, ਕਿੰਨੇ ਰੰਗਾਂ ਦੇ ਜੀਵ ਨੇ, ਉਹਨਾਂ ਦੇ ਕਿੰਨੇ ਪ੍ਰਕਾਰ ਦੇ ਵੇਸ ਨੇ, ਇਸ ਗੱਲ ਦਾ ਕੋਈ ਅੰਤ ਨਹੀਂ। ਹਜ਼ੂਰ ਕਹਿੰਦੇ ਜਿਹੜਾ ਗਿਆਨ ਖੰਡ ਵਿੱਚ ਪਹੁੰਚ ਗਿਆ ਗੁਰਮੁਖ, ਉਹਨੂੰ ਇਸ ਗੱਲ ਦੀ ਸਮਝ ਪੈ ਗਈ। ਫਿਰ ਉਹਨੂੰ ਹੋਰ ਕੀ ਸਮਝ ਪੈਂਦਾ ਹੈ? ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼। ਫਿਰ ਤੋਂ ਆਪਾਂ ਵਿਸ਼ਰਾਮ ਵਾਲੇ ਪਾਸੇ ਤੇ ਲਫ਼ਜ਼ਾਂ ਦੇ ਉਚਾਰਨ ਵਾਲੇ ਪਾਸੇ ਧਿਆਨ ਦੇਣਾ ਹੈ। ਮਹਾਰਾਜ ਜੀ ਦੇ ਬਚਨ ਨੇ, ਕੇਤੀਆਂ ਕਰਮ ਭੂਮੀ, ਕੇਤੀਆਂ ਐੜੇ ਦੇ ਕੰਨੇ ਉੱਪਰ ਬਿੰਦੀ ਸਹਿਤ ਉਚਾਰਨ ਹੋਏਗਾ। ਕੇਤੀਆਂ ਦਾ ਅਰਥ ਹੈ ਕਿੰਨੀਆਂ ਹੀ। ਕੇਤੀਆਂ ਕਰਮ ਭੂਮੀ, ਕਰਮ ਦਾ ਅਰਥ ਹੈ ਕੰਮ ਕਰਨਾ, ਕਰਮ ਭੂਮੀ ਕੰਮ ਕਰਨ ਵਾਲੀਆਂ ਭੂਮੀਆਂ, ਭਾਵ ਕਿ ਧਰਤੀਆਂ। ਜੋ ਗਿਆਨ ਖੰਡ ਵਿੱਚ ਪਹੁੰਚ ਗਿਆ ਗੁਰਮੁਖ ਨੂੰ ਇਸ ਗੱਲ ਦੀ ਸਮਝ ਪੈ ਗਈ, ਵਾਹਿਗੁਰੂ ਦੀ ਕਾਇਨਾਤ ਇੰਨੀ ਵੱਡੀ ਹੈ, ਇੱਥੇ ਪਤਾ ਹੀ ਕੋਈ ਨਹੀਂ ਐਸ ਧਰਤੀ ਵਰਗੀਆਂ ਕਿੰਨੀਆਂ ਹੋਰ ਧਰਤੀਆਂ ਨੇ ਜਿੱਥੇ ਜੀਵਾਂ ਦੀ ਪੈਦਾਇਸ਼ ਹੋ ਰਹੀ ਹੈ ਤੇ ਉਹ ਜੀਵ ਵੀ ਕਰਮ ਕਰ ਰਹੇ ਨੇ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਪਹਿਲਾ ਵਿਸ਼ਰਾਮ ਆਪਾਂ ਦਵਾਂਗੇ ਭੂਮੀ ਦੇ ਉੱਪਰ, ਉਹਦੇ ਤੋਂ ਅਗਲਾ ਵਿਸ਼ਰਾਮ ਸਾਧ ਸੰਗਤ ਆਪਾਂ ਦਵਾਂਗੇ ਕੇਤੇ ਸ਼ਬਦ ਦੇ ਉੱਪਰ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਮੇਰ ਦਾ ਅਰਥ ਹੈ ਸੁਮੇਰ ਪਰਬਤ। ਇੱਥੇ ਇੱਕ ਸੁਮੇਰ ਪਰਬਤ ਨਹੀਂ, ਪਤਾ ਨਹੀਂ ਕਿੰਨੇ ਹੀ ਸੁਮੇਰ ਪਰਬਤ ਮੌਜੂਦ ਨੇ। ਕੇਤੇ ਧੂ ਉਪਦੇਸ਼, ਧੂ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਧਰੂ, ਭਾਵ ਕਿ ਧਰੂ ਭਗਤ, ਤੇ ਉਪਦੇਸ਼ ਦਾ ਅਰਥ ਹੋ ਗਿਆ ਉਪਦੇਸ਼, ਸਿੱਖਿਆਵਾਂ। ਸੱਸੇ ਪੈਰ ਬਿੰਦੀ ਸਹਿਤ ਉਚਾਰਨ ਹੋਏਗਾ ਉਪਦੇਸ਼। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼। ਪਤਾ ਨਹੀਂ ਕਿੰਨੀਆਂ ਧਰਤੀਆਂ ਨੇ ਜਿੱਥੇ ਜੀਵ ਕੰਮ ਕਰ ਰਹੇ ਨੇ, ਅਤੇ ਪਤਾ ਨਹੀਂ ਕਿੰਨੇ ਸੁਮੇਰ ਪਰਬਤ ਮੌਜੂਦ ਨੇ, ਅਤੇ ਪਤਾ ਨਹੀਂ ਕਿੰਨੇ ਕੁ ਧਰੂ ਭਗਤ ਪੈਦਾ ਹੋਏ ਜਿਨ੍ਹਾਂ ਨੇ ਅੱਗੇ ਸੰਸਾਰ ਨੂੰ ਉਪਦੇਸ਼ ਦਿੱਤਾ। ਭਾਵ ਕਿੰਨੇ ਹੀ ਧਰੂ ਭਗਤ ਤੇ ਕਿੰਨੇ ਹੀ ਉਹਨਾਂ ਦੇ ਉਪਦੇਸ਼। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼। ਗਿਆਨ ਖੰਡ ਵਿੱਚ ਪਹੁੰਚੇ ਹੋਏ ਨੂੰ ਸਮਝ ਪੈ ਜਾਂਦੀ ਹੈ, ਇੱਥੇ ਇੱਕ ਇੰਦਰ ਨਹੀਂ। ਲੋਕਾਂ ਨੇ ਤੇ ਇੱਕ ਇੰਦਰ ਦੀ ਕਲਪਨਾ ਕੀਤੀ ਵੀ ਉੱਪਰ ਸਵਰਗ ਦੇ ਵਿੱਚ ਇੱਕ ਇੰਦਰ ਹੈ ਜਿਹਦੇ ਅਧੀਨ ਬਾਕੀ ਹਵਾ, ਪਾਣੀ, ਅਗਨੀ ਇਹ ਦੇਵਤੇ ਕੰਮ ਕਰ ਰਹੇ ਨੇ। ਇੰਦਰ ਦੇ ਦਰਬਾਰ ਵਿੱਚ ਅਪਸਰਾਵਾਂ ਦਾ ਨਾਚ ਹੁੰਦਾ ਹੈ। ਇੰਦਰ ਦੇ ਬਾਰੇ ਹੋਰ ਵੀ ਬਹੁਤ ਸਾਰੀਆਂ ਕਾਲਪਨਿਕ ਜਿਹੜੀਆਂ ਘਟਨਾਵਾਂ ਨੇ ਉਹ ਵੀ ਜੁੜੀਆਂ ਹੋਈਆਂ। ਮਹਾਰਾਜ ਜੀ ਸਾਡੇ ਭਰਮਾਂ ਦਾ ਖੰਡਨ ਕਰਦਿਆਂ ਹੋਇਆਂ ਸਮਝਾਉਂਦੇ ਨੇ, ਭਾਈ ਕੇਤੇ ਇੰਦ, ਪਤਾ ਨਹੀਂ ਕਿੰਨੇ ਇੰਦਰ ਇੱਥੇ ਮੌਜੂਦ ਨੇ। ਚੰਦ ਸੂਰ ਕੇਤੇ, ਇੰਦ ਸ਼ਬਦ ਤੇ ਵਿਸ਼ਰਾਮ ਦੇਣਾ, ਚੰਦ ਸੂਰ ਇਕੱਠਾ ਪੜ੍ਹਨਾ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਕਿੰਨੇ ਹੀ ਇੰਦਰ ਵਰਗੇ ਮੌਜੂਦ ਨੇ, ਕਿੰਨੇ ਹੀ ਚੰਦਰਮਾ ਨੇ, ਕਿੰਨੇ ਹੀ ਸੂਰਜ ਨੇ, ਕੋਈ ਅੰਤ ਨਹੀਂ।
ਕੇਤੇ ਮੰਡਲ ਦੇਸ਼, ਪਤਾ ਨਹੀਂ ਕਿੰਨੇ ਮੰਡਲ, ਮੰਡਲ ਦਾ ਅਰਥ ਇੱਕ ਚੱਕਰ ਕੀਤਾ ਜਾਂਦਾ ਹੈ। ਮੰਡਲ ਦਾ ਅਰਥ ਇਹ ਵੀ ਕੀਤਾ ਜਾਂਦਾ ਹੈ ਇੱਕ ਧਰਤੀ ਇੱਕ ਆਕਾਸ਼। ਇੱਥੇ ਕਿੰਨੀਆਂ ਧਰਤੀਆਂ ਨੇ, ਕਿੰਨੇ ਆਕਾਸ਼ ਨੇ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅਰਥ ਕੀਤਾ ਭਵਨ ਚੱਕਰ, ਕਿੰਨੇ ਕੁ ਭਵਨ ਚੱਕਰ ਨੇ, ਭਾਵੇਂ ਦਾ ਕਿਸੇ ਪ੍ਰਕਾਰ ਦਾ ਕੋਈ ਅੰਤ ਨਹੀਂ। ਮਸਲਾ ਇਹ ਹੈ ਕਿ ਵਾਹਿਗੁਰੂ ਜੀ ਦੀ ਕਾਇਨਾਤ ਬੇਅੰਤ ਹੈ, ਜਿਹਦਾ ਕੋਈ ਅੰਤ ਨਹੀਂ। ਇਹ ਸਮਝ ਕਿਹਨੂੰ ਪਈ? ਜਿਹੜਾ ਧਰਮਖੰਡ ਤੋਂ ਅਗਾਂਹ ਗਿਆਨ ਖੰਡ ਵਿੱਚ ਪਹੁੰਚ ਗਿਆ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ਼, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਇਸ ਤੁਕ ਦੇ ਵਿਸ਼ਰਾਮ ਵਾਲੇ ਪਾਸੇ ਸਾਧ ਸੰਗਤ ਧਿਆਨ ਦੇਣਾ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਬੁੱਧ ਸ਼ਬਦ ਤੇ ਪਹਿਲਾ ਵਿਸ਼ਰਾਮ ਦਵਾਂਗੇ ਤੇ ਦੂਜਾ ਵਿਸ਼ਰਾਮ ਦਵਾਂਗੇ ਕੇਤੇ ਸ਼ਬਦ ਦੇ ਉੱਪਰ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਇੱਥੇ ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਪਤਾ ਨਹੀਂ ਰਿੱਧੀਆਂ ਸਿੱਧੀਆਂ ਹਾਸਲ ਕਰਨ ਵਾਲੇ ਕਿੰਨੇ ਸਿੱਧ ਮੌਜੂਦ ਨੇ। ਪਰਮੇਸ਼ਰ ਦੀ ਕਾਇਨਾਤ ਵਿੱਚ ਮਹਾਤਮਾ ਬੁੱਧ ਜੀ ਵਰਗੇ ਕਿੰਨੇ ਆਏ, ਇਸ ਗੱਲ ਦਾ ਵੀ ਕੋਈ ਅੰਤ ਨਹੀਂ। ਕਿੰਨੀਆਂ ਦੇਵੀਆਂ ਨੇ ਤੇ ਉਹਨਾਂ ਦੇਵੀਆਂ ਦੇ ਪਹਿਨੇ ਜਾਣ ਵਾਲੇ ਲਿਬਾਸ ਕਿੰਨੇ ਨੇ, ਮਹਾਰਾਜ ਜੀ ਕਹਿੰਦੇ ਇਹਦਾ ਵੀ ਕੋਈ ਅੰਤ ਨਹੀਂ। ਦੇਵੀ ਵਵੇ ਦੀ ਬਿਹਾਰੀ ਉੱਪਰ ਬਿੰਦੀ ਸਹਿਤ ਉਚਾਰਨ ਹੋਏਗਾ ਕਿਉਂਕਿ ਬਹੁਵਚਨ ਸ਼ਬਦ ਹੈ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਇਹ ਕਾਇਨਾਤ ਇੰਨੀ ਵਿਸ਼ਾਲ ਹੈ, ਇਹਦੇ ਵਿੱਚ ਕਿੰਨੇ ਦੇਵਤੇ ਨੇ, ਕਿੰਨੇ ਦਾਨਵ ਨੇ, ਕਿੰਨੇ ਰਿਸ਼ੀ ਮੁਨੀ ਨੇ। ਮਹਾਰਾਜ ਜੀ ਕਹਿੰਦੇ ਕਿੰਨੇ ਸਮੁੰਦਰ ਨੇ, ਸਮੁੰਦਰਾਂ ਚੋਂ ਨਿਕਲਣ ਵਾਲੇ ਕਿੰਨੇ ਕੁ ਰਤਨ ਨੇ, ਇਸ ਗੱਲ ਦਾ ਕੋਈ ਅੰਤ ਨਹੀਂ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਦੇਵ ਦਾਨਵ ਦਾ ਸ਼ਬਦਿਕ ਅਰਥ ਹੀ ਬਣਦਾ ਦੇਵਤੇ ਤੇ ਦਾਨਵ। ਤੇ ਇਹਦੇ ਭਾਵ ਅਰਥਾਂ ਵਿੱਚ ਆਪਾਂ ਸਮਝ ਸਕਦੇ ਹਾਂ, ਦੇਵ ਦਾ ਅਰਥ ਹੋ ਗਿਆ ਭਲੇ ਪੁਰਸ਼, ਚੰਗੇ ਪੁਰਸ਼। ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਕਿੰਨੇ ਕੁ ਭਲੇ ਪੁਰਸ਼ ਨੇ, ਕੋਈ ਅੰਤ ਨਹੀਂ। ਕਿੰਨੇ ਕੁ ਦਾਨਵ ਬਿਰਤੀ ਵਾਲੇ, ਰਾਖਸ਼ ਬਿਰਤੀ ਵਾਲੇ ਨੇ, ਇਸ ਗੱਲ ਦਾ ਵੀ ਕੋਈ ਅੰਤ ਨਹੀਂ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਧਿਆਨ ਦੇਣਾ ਸਾਧ ਸੰਗਤ, ਸ਼ਬਦ ਵਰਤਿਆ ਮਹਾਰਾਜ ਜੀ ਨੇ ਕੇਤੀਆਂ ਖਾਣੀ, ਇੱਥੇ ਆਪਾਂ ਪਹਿਲਾ ਵਿਸ਼ਰਾਮ ਦਵਾਂਗੇ। ਕੇਤੀਆਂ ਬਾਣੀ, ਇੱਥੇ ਦੂਜਾ ਵਿਸ਼ਰਾਮ ਦਵਾਂਗੇ। ਕੇਤੇ ਪਾਤ ਨਰਿੰਦ। ਹੁਣ ਇੱਕ ਮਨੌਤ ਪ੍ਰਚਲਿਤ ਹੈ।
ਕਿ ਜੀਵ ਜਿਹੜੇ ਨੇ ਚਾਰ ਤਰੀਕਿਆਂ ਦੇ ਨਾਲ ਪੈਦਾ ਹੁੰਦੇ ਨੇ। ਸਮਾਜ ਵਿੱਚ ਇੱਕ ਮਨੌਤ ਪ੍ਰਚਲਿਤ ਰਹੀ ਹੈ, ਚਾਰ ਤਰੀਕਿਆਂ ਦੇ ਨਾਲ ਜੀਵ ਪੈਦਾ ਹੁੰਦੇ ਨੇ। ਚਾਰ ਤਰੀਕੇ ਕਿਹੜੇ ਨੇ? ਅੰਡਜ, ਜੇਰਜ, ਸੇਤਜ ਤੇ ਉਤਭੁਜ। ਅੰਡਜ ਦਾ ਅਰਥ ਹੈ ਸਾਧ ਸੰਗਤ ਆਂਡੇ ਤੋਂ ਪੈਦਾ ਹੋਣ ਵਾਲੀ। ਜਿਵੇਂ ਆਪਾਂ ਵੇਖਦੇ ਕਿੰਨੇ ਪੰਛੀ ਨੇ, ਚਿੜੀਆਂ ਹੋ ਗਈਆਂ, ਕਬੂਤਰ ਹੋ ਗਏ, ਉਹਨਾਂ ਦੇ ਬੱਚੇ ਆਂਡੇ ਵਿੱਚੋਂ ਨਿਕਲਦੇ ਨੇ, ਇਹਨਾਂ ਨੂੰ ਕਹਿੰਦੇ ਅੰਡਜ। ਜੇਰਜ ਦਾ ਅਰਥ ਹੈ ਜਿਉਰ ਤੋਂ ਪੈਦਾ ਹੋਣ ਵਾਲੇ, ਜਿਵੇਂ ਮੱਝਾਂ, ਗਾਵਾਂ ਤੇ ਇਨਸਾਨੀ ਬੱਚੇ, ਇਹ ਸਾਰੇ ਜੇਰਜ ਵਿੱਚ ਆ ਗਏ। ਉਤਭੁਜ ਦਾ ਅਰਥ ਹੈ ਧਰਤੀ ਤੋਂ ਪੈਦਾ ਹੋਣ ਵਾਲੇ, ਸਾਰੇ ਦੇ ਸਾਰੇ ਦਰਖਤ, ਵੇਲ, ਬੂਟੇ, ਘਾਹ, ਇਹ ਸਭ ਕੁਝ ਉਤਭੁਜ ਵਿੱਚ ਆ ਗਿਆ। ਸੇਤਜ ਦਾ ਅਰਥ ਹੈ ਸਵੇਤ, ਭਾਵ ਕਿ ਪਸੀਨੇ ਤੋਂ ਪੈਦਾ ਹੋਣ ਵਾਲੇ। ਸਾਨੂੰ ਪਸੀਨਾ ਆਉਂਦਾ ਹੈ, ਉਸ ਪਸੀਨੇ ਵਿੱਚ ਹੀ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੀਟਾਣੂ ਪੈਦਾ ਹੋ ਜਾਂਦੇ। ਸੋ ਅੰਡਜ, ਜੇਰਜ, ਸੇਤਜ, ਉਤਭੁਜ, ਇਹਨੂੰ ਮੰਨਿਆ ਜਾਂਦਾ ਹੈ ਚਾਰ ਖਾਣੀਆਂ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਤਾਂ ਭਾਈ ਆਪਾਂ ਇਸ ਗੱਲ ਤੇ ਪਾਬੰਦੀ ਲਾਤੀ, ਮਿੱਥ ਲਿਆ ਵੀ ਸਿਰਫ ਚਾਰ ਤਰੀਕਿਆਂ ਦੇ ਨਾਲ ਹੀ ਜੀਅ ਪੈਦਾ ਹੁੰਦੇ ਨੇ, ਕੋਈ ਹੋਰ ਤਰੀਕਾ ਹੋ ਹੀ ਨਹੀਂ ਸਕਦਾ, ਇਹਦਾ ਮਤਲਬ ਫਿਰ ਅਸੀਂ ਵਾਹਿਗੁਰੂ ਦੀ ਕਾਇਨਾਤ ਦਾ ਅੰਤ ਤੇ ਪਾ ਲਿਆ। ਇਹਦਾ ਭਾਵ ਇਹ ਹੋਇਆ ਅਸੀਂ ਅੰਤ ਤੇ ਪਾ ਲਿਆ ਨਾ, ਜਦ ਅਸੀਂ ਗਿਣਤੀ ਵਿੱਚ ਬੰਨ੍ਹ ਲਿਆ ਕਿ ਸਿਰਫ ਚਾਰ ਤਰੀਕਿਆਂ ਨਾਲ ਹੀ ਜੀਅ ਪੈਦਾ ਹੁੰਦੇ ਨੇ, ਕੋਈ ਹੋਰ ਤਰੀਕਾ ਹੋ ਹੀ ਨਹੀਂ ਸਕਦਾ, ਭਾਵ ਅਸੀਂ ਅੰਤ ਪਾ ਲਿਆ ਕਿ ਪੰਜਵਾਂ ਤਰੀਕਾ ਹੈ ਹੀ ਨਹੀਂ। ਸੋ ਲੋਕਾਂ ਦਾ ਜਿਹੜਾ ਖਿਆਲ ਪ੍ਰਚਲਿਤ ਸੀ ਵੀ ਚਾਰ ਖਾਣੀਆਂ ਨੇ, ਇਹਦਾ ਜ਼ਿਕਰ ਮਹਾਰਾਜ ਜੀ ਨੇ ਬਾਣੀ ਵਿੱਚ ਬੜੇ ਥਾਵਾਂ ਤੇ ਕੀਤਾ ਹੈ, ਇਹ ਸਮਝਾਉਣ ਵਾਸਤੇ ਸਾਰੇ ਦੇ ਸਾਰੇ ਜੀਵ। ਕਈਆਂ ਥਾਵਾਂ ਤੇ ਇਹਨੂੰ ਇਸ ਭਾਵ ਦੇ ਵਿੱਚ ਮਹਾਰਾਜ ਜੀ ਨੇ ਲਿਆ, ਜਦੋਂ ਸਾਰੇ ਜੀਵਾਂ ਦਾ ਜ਼ਿਕਰ ਕਰਨਾ ਹੁੰਦਾ ਹੈ ਉਦੋਂ ਚਾਰ ਖਾਣੀਆਂ ਦਾ ਜ਼ਿਕਰ ਕਰ ਦਿੰਦੇ। ਪਰ ਜਿੱਥੇ ਗੱਲ ਗੁਰਮਤਿ ਦਾ ਸਿਧਾਂਤ ਦੇਣ ਦੀ ਆਈ, ਉੱਥੇ ਮਹਾਰਾਜ ਜੀ ਨੇ ਫਰਮਾ ਦਿੱਤਾ ਕੇਤੀਆਂ ਖਾਣੀ, ਚਾਰ ਹੀ ਖਾਣੀਆਂ ਨਹੀਂ ਹਨ, ਪਤਾ ਨਹੀਂ ਇਸ ਪ੍ਰਕਾਰ ਦੀਆਂ ਕਿੰਨੀਆਂ ਖਾਣੀਆਂ ਨੇ। ਵਾਹਿਗੁਰੂ ਜੀ ਹੋਰ ਕਿੰਨੇ ਕੁ ਤਰੀਕਿਆਂ ਦੇ ਨਾਲ ਜੀਵਾਂ ਨੂੰ ਪੈਦਾ ਕਰ ਸਕਦੇ ਨੇ, ਇਸ ਗੱਲ ਦਾ ਕੋਈ ਅੰਤ ਥੋੜ੍ਹਾ ਹੈ। ਸੋ ਬਚਨ ਨੇ ਕੇਤੀਆਂ ਖਾਣੀ, ਕਿੰਨੇ ਪ੍ਰਕਾਰ ਦੀਆਂ ਖਾਣੀਆਂ ਨੇ, ਕੇਤੀਆਂ ਬਾਣੀ, ਕਿੰਨੇ ਪ੍ਰਕਾਰ ਦੀਆਂ ਬੋਲੀਆਂ ਜੀਵ ਬੋਲਦੇ ਨੇ, ਇਹਦਾ ਵੀ ਕੋਈ ਅੰਤ ਨਹੀਂ। ਸਾਧ ਸੰਗਤ ਇੱਥੇ ਤੇ ਇਸ ਧਰਤੀ ਦੇ ਉੱਪਰ ਹੀ ਹਜ਼ਾਰਾਂ ਤਰ੍ਹਾਂ ਦੀਆਂ ਬੋਲੀਆਂ ਬੋਲੀਆਂ ਜਾਂਦੀਆਂ ਨੇ, ਪਰ ਇਸ ਕਾਇਨਾਤ ਵਿੱਚ ਕਿੰਨੀਆਂ ਧਰਤੀਆਂ ਨੇ, ਉਹਨਾਂ ਧਰਤੀਆਂ ਦੇ ਰਹਿਣ ਵਾਲੇ ਜੀਵ ਵੀ ਕੋਈ ਨਾ ਕੋਈ ਭਾਸ਼ਾ ਬੋਲਦੇ ਹੋਣਗੇ। ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਪਾਤ ਦਾ ਅਰਥ ਹੈ ਪਾਤਸ਼ਾਹ ਤੇ ਨਰਿੰਦ ਦਾ ਅਰਥ ਹੋ ਗਿਆ ਬਾਦਸ਼ਾਹ, ਰਾਜੇ ਮਹਾਰਾਜੇ। ਪਾਤ ਨਰਿੰਦ ਦਾ ਸਾਂਝਾ ਅਰਥ ਕਰੀਏ ਰਾਜੇ ਮਹਾਰਾਜੇ ਬਾਦਸ਼ਾਹ ਲੋਕ। ਕੇਤੇ ਪਾਤ ਨਰਿੰਦ, ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਕਿੰਨੇ ਬਾਦਸ਼ਾਹ ਆਏ ਤੁਰ ਗਏ, ਕਿੰਨੇ ਰਾਜੇ ਮਹਾਰਾਜੇ ਪੈਦਾ ਹੋਏ, ਇਸ ਗੱਲ ਦਾ ਕੋਈ ਅੰਤ ਨਹੀਂ। ਤੇ ਹਜ਼ੂਰ ਸੱਚੇ ਪਾਤਸ਼ਾਹ ਨੇ ਪੌੜੀ ਦੇ ਅਖੀਰ ਵਿੱਚ ਫਰਮਾਇਆ, ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ। ਸਾਧ ਸੰਗਤ, ਸੁਰਤੀ ਸ਼ਬਦ ਦੇ ਤੱਤੇ ਦੀ ਬਿਹਾਰੀ ਉੱਪਰ ਆਪਾਂ ਬਿੰਦੀ ਸਹਿਤ ਉਚਾਰਨ ਕਰਾਂਗੇ। ਸੁਰਤੀ ਭਾਵ ਕਿ ਸੁਰਤਾਂ, ਲਿਵ ਲਾਉਣ ਵਾਲੇ ਕਹਿ ਲਓ। ਕੇਤੀਆਂ ਸੁਰਤੀ, ਕਿੰਨੇ ਪ੍ਰਕਾਰ ਦੇ ਤਰੀਕਿਆਂ ਨਾਲ ਲੋਕ ਸੁਰਤਾਂ ਲਾ ਰਹੇ ਨੇ, ਇਹਦਾ ਵੀ ਕੋਈ ਅੰਤ ਨਹੀਂ। ਗਿਆਨ ਖੰਡ ਵਿੱਚ ਪਹੁੰਚੇ ਹੋਏ ਗੁਰਮੁਖ ਨੂੰ ਇਸ ਗੱਲ ਦੀ ਸਮਝ ਪੈ ਗਈ। ਸੇਵਕ ਕੇਤੇ, ਕਿੰਨੇ ਕੁ ਐਸੇ ਨੇ ਜਿਹੜੇ ਸੇਵਾ ਭਾਵਨਾ ਵਾਲੇ ਸੇਵਕ ਬਣ ਕੇ ਵਿਚਰ ਰਹੇ ਨੇ, ਬਾਹਰ ਕਹਿੰਦੇ ਉਹਦਾ ਵੀ ਕੋਈ ਅੰਤ ਨਹੀਂ। ਨਾਨਕ ਅੰਤ ਨਾ ਅੰਤ, ਹੇ ਨਾਨਕ, ਹੇ ਭਾਈ, ਇਸ ਗੱਲ ਦਾ ਕੋਈ ਵੀ ਅੰਤ ਨਹੀਂ। ਗਿਆਨ ਖੰਡ ਵਿੱਚ ਪਹੁੰਚਣ ਤੋਂ ਬਾਅਦ ਰੱਬੀ ਪਿਆਰੇ ਨੂੰ, ਗੁਰਮੁਖ ਨੂੰ, ਭਗਤ ਨੂੰ ਇਸ ਗੱਲ ਦੀ ਸਮਝ ਪੈ ਗਈ। ਨਾਨਕ ਅੰਤ ਨਾ ਅੰਤ, ਕੋਈ ਅੰਤ ਨਹੀਂ। ਵਾਹਿਗੁਰੂ ਦੀ ਕਾਇਨਾਤ ਵਿੱਚ ਕਿੰਨੇ ਬ੍ਰਹਮੇ ਨੇ, ਕਿੰਨੇ ਸ਼ਿਵ ਨੇ, ਕਿੰਨੇ ਮਹੇਸ਼ ਨੇ, ਕਿੰਨੇ ਕਾਹਨ ਨੇ। ਉਹਦੀ ਕਾਇਨਾਤ ਵਿੱਚ ਕਿੰਨੇ ਪ੍ਰਕਾਰ ਦੀ ਹਵਾ, ਕਿੰਨੇ ਪ੍ਰਕਾਰ ਦਾ ਪਾਣੀ, ਕਿੰਨੇ ਪ੍ਰਕਾਰ ਦੀ ਅੱਗ ਮੌਜੂਦ ਹੈ। ਉਹਦੀ ਇਸ ਕਾਇਨਾਤ ਵਿੱਚ ਕਿੰਨੀਆਂ ਖਾਣੀਆਂ ਦੇ ਜੀਵ ਨੇ, ਕਿੰਨੀਆਂ ਬਾਣੀਆਂ ਦੇ ਜੀਵ ਨੇ। ਹਜ਼ੂਰ ਕਹਿੰਦੇ ਨਾਨਕ ਅੰਤ ਨਾ ਅੰਤ, ਇਸ ਗੱਲ ਦਾ ਕੋਈ ਅੰਤ ਨਹੀਂ। ਸੋ ਸਾਧ ਸੰਗਤ, ਇੱਥੇ ਸੱਚੇ ਪਾਤਸ਼ਾਹ ਜੀ ਨੇ 35 ਨੰਬਰ ਪੌੜੀ ਦੀ ਸੰਪੂਰਨਤਾ ਕੀਤੀ ਹੈ ਔਰ ਨਾਲ ਹੀ ਇੱਥੇ ਮਹਾਰਾਜ ਜੀ ਨੇ ਗਿਆਨ ਖੰਡ ਦੀ ਜਿਹੜੀ ਅਵਸਥਾ ਹੈ ਉਹਨੂੰ ਸੰਪੂਰਨ ਕੀਤਾ ਹੈ। ਇਹਦੇ ਤੋਂ ਬਾਅਦ ਅਗਲੀ ਪੌੜੀ ਵਿੱਚ ਸੱਚੇ ਪਾਤਸ਼ਾਹ ਜੀ ਸ਼ਰਮ ਖੰਡ ਦਾ ਜ਼ਿਕਰ ਕਰਨਗੇ ਕਿ ਜਦੋਂ ਕੋਈ ਗਿਆਨ ਖੰਡ ਤੋਂ ਅੱਗੇ ਵੱਧ ਕੇ ਸ਼ਰਮ ਖੰਡ ਵਿੱਚ ਪਹੁੰਚਦਾ ਹੈ, ਉੱਥੇ ਉਹਦੀ ਅਵਸਥਾ ਕਿਸ ਪ੍ਰਕਾਰ ਦੀ ਹੁੰਦੀ ਹੈ, ਉਹਨੂੰ ਕਿਸ ਪ੍ਰਕਾਰ ਦੀ ਸੋਝੀ ਹਾਸਲ ਹੁੰਦੀ ਹੈ। ਆਪਾਂ ਅਗਲੀ ਵੀਡੀਓ ਦੇ ਵਿੱਚ ਉਹਦੇ ਬਾਬਤ ਵਿਚਾਰ ਸਾਂਝੇ ਕਰਨ ਦਾ ਯਤਨ ਕਰਾਂਗੇ। ਸੋ ਆਪ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਇੱਥੋਂ ਤੱਕ ਇਸ ਵੀਡੀਓ ਨੂੰ ਸਰਵਣ ਕੀਤਾ ਹੈ। ਸੰਗਤ ਦੇ ਚਰਨਾਂ ਪਾਸ ਬੇਨਤੀ ਹੈ, ਜੋ ਨਵੇਂ ਜੁੜੇ ਨੇ ਆਪ ਜੀ ਕਿਰਪਾਲਤਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਬਾਕੀ ਸੰਗਤਾਂ ਦੇ ਨਾਲ ਤੁਸੀਂ ਜਰੂਰ ਸ਼ੇਅਰ ਕਰੋ ਤਾਂ ਕਿ ਇਸ ਕਾਰਜ ਤੋਂ ਵੱਧ ਤੋਂ ਵੱਧ ਸੰਗਤਾਂ ਲਾਹਾ ਪ੍ਰਾਪਤ ਕਰ ਸਕਣ। ਇੱਕ ਵਾਰ ਫਿਰ ਤੋਂ ਸਾਰਿਆਂ ਦਾ ਧੰਨਵਾਦ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।